ਹੈਲਥ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਹੈਲਥ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਤਨ ਲੇਡੀ ਵਾਲਾ ਜਿਹੜਾ ਓਵਰ ਬ੍ਰਿਜ ਹੈ, ਉਹਦੇ ਨੀਚੇ ਤੇ ਇੱਥੇ ਇੱਕ ਦੋਜੀ ਸੀਗਾ ਜਿਹਦੇ ਕੋਲ ਸਿੰਥੈਟਿਕ ਦੁੱਧ ਬਰਾਮਦ ਹੋਇਆ ਆ। ਪੁਲਿਸ ਪ੍ਰਸ਼ਾਸਨ ਨੂੰ ਤੇ ਹੈਲਥ ਡਿਪਾਰਟਮੈਂਟ ਨੂੰ ਮੌਕੇ ਤੇ ਸੱਦ ਕੇ ਤੇ ਬਣਦੀ ਇਹਦੇ ਤੇ ਕਾਰਵਾਈ ਹੋ ਰਹੀ ਹੈ। ਜਿਹੜੇ ਵੀ ਮੇਰੇ ਭਰਾ ਇਸ ਵੀਰ ਤੋਂ ਦੁੱਧ ਲੈਂਦੇ ਨੇ, ਉਹ ਕਿਰਪਾ ਕਰਕੇ ਉਹ ਧਿਆਨ ਰੱਖਣ ਤੇ ਹਜੇ ਦੁੱਧ ਨਾ ਪੀਣ, ਕਿਉਂਕਿ ਇਹ ਦੁੱਧ ਜਿਹੜਾ ਸਾਰਾ ਸਿੰਥੈਟਿਕ ਦੁੱਧ ਹੈ।
दूध बस मैं ये ढाई किलो दूध लिया था, इन्होंने लिया था, तो ये कहने लगे एक दिन रखा रहा है फ्रिज में। मैंने उबाल लिया कि उसकी वो बन जाएगी, तो मैंने देखा तो ऐसे ही यूं चीज नहीं होती रबड़, उसकी तरह हो रहा था ये दूध।
रबड़।
अगर दूध होता असली तो दाने दाने बन जाते इसमें, तो ऐसा कुछ नहीं हुआ ये तो सारा।
पहले भी कभी हुआ जब?
नहीं, पहली बार देखा मैंने ये।
अच्छा, रबड़े बन गए।
ये ये दूध है ही नहीं। अगर असली दूध होगा तो।
ਕੀ ਹੋਇਆ ਦੱਸੋ? ਸਾਨੂੰ ਤਾਂ ਪਤਾ ਲੱਗ ਜਾਂਦਾ
ਚੈੱਕ ਕਰਾ ਲਈ, ਚਲੋ ਚੈੱਕ।
ਓਵਰ ਉਹ ਕੀ ਕਹਿੰਦੇ?
ਬੈਂਕ ਜਾ ਕੇ ਕਹਾਂ ਸੇਲ ਕਰਦੇ ਆ।
ਇਹ ਤੋਂ ਚੱਕ ਕਰਦੇ ਸੀ, ਹੈ ਕੀ ਉਹਦੇ ਚ ਪਤਾ ਹੀ ਨਹੀਂ ਲੱਗਦਾ ਕੀ ਆ। ਸਾਡੀ ਰਿਪੋਰਟ ਦੇ ਦਵਾਈ ਦੇ ਤੇ ਹੈ ਕੀ ਉਹ?
ਪਹਿਲਾਂ ਕਦੇ ਕਿਹਾ ਨੇ ਨਾ, ਹਾਂ, ਪਹਿਲਾਂ ਕਦੇ ਕੋਈ ਚੈੱਕ ਕਰ ਲੈ ਦੇ ਕਿੰਨੇ ਚਿਰ ਦਾ?
ਉਹ ਹੈ ਕੀ ਆ? ਉਹ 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 ਕੱਢ ਕੇ ਉਹ ਕੀ ਹੈ, ਚਿੱਟੀ ਜੀ ਕੀ ਆ?
ਉਹਦਾ ਲੀਟਰ ਪਿਆ।
ਉਹ ਹੈ ਕੀ ਆ? ਉਹ ਉਹ ਕੀ?
ਇਹਨਾਂ ਚੱਕ ਕੇ ਲੈ ਕੇ ਆਵੇ ਪਾਏ ਹੁਣ ਜਿਹੜੀ ਸਾਰਿਆਂ ਨੂੰ ਦੱਸਿਆ ਵੀ ਇਹ ਸਰ ਕਹਿੰਦੇ ਮੈਂ ਜਾਣਦਾ। ਨਹੀਂ ਨਹੀਂ, ਮੈਂ ਤਾਂ ਉੱਧਰ ਆਇਆ ਬਾਹਰ।
ਤੂੰ ਇਹਨਾਂ ਦੀ
ਮੈਂ ਡੈਡੀ ਕਹਿੰਦਾ।
ਅੱਛਾ।
ਇਹ ਵੀ ਪਾਉਂਦਾ ਜੀ, ਹੋਰ ਏਰੀਆ ਤੇ ਵੀ ਪਾਉਂਦਾ।
ਇਹ ਹੈਲਪ ਵਾਸਤੇ ਹੀ ਆਏ ਆ ਇਹਨਾਂ ਦੇ ਡੈਡੀ ਇਹਨਾਂ ਦੇ।
ਅੱਧੇ ਖੰਨੇ ਦੁੱਧ ਪਾਉਂਦੇ ਨੇ ਇਹ।
ਦੁੱਧ ਦੇ ਵਿੱਚ ਕੁਝ ਇੰਜ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਫਿਰ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਉੱਥੇ ਚੱਲੇ।
ਸਰ, ਜਿਵੇਂ ਹੁਣ ਤੁਹਾਡੇ ਸਾਹਮਣੇ ਹੀ ਦੁੱਧ ਜਿਹੜਾ ਹੈ ਉਬਾਲਿਆ ਗਿਆ ਸੀਗਾ, ਦੁੱਧ ਫਟ ਗਿਆ ਸੀਗਾ, ਪਲਾਸਟਿਕ ਟਾਈਪ ਜਿਹੜੀ ਹੈ ਕੁਝ ਨਿਕਲਿਆ ਵਿੱਚੋਂ, ਕੀ ਲੱਗਦਾ ਕੀ ਚੀਜ਼?
ਇਹ ਹੁਣ ਲੈਬ ਹੀ ਚੈੱਕ ਕਰੇਗੀ, ਉਹਦਾ ਆਪਾਂ ਦੱਸ ਨਹੀਂ ਸਕਦੇ, ਪਰ ਜਿੱਥੋਂ ਇਹਨਾਂ ਦੁੱਧ ਲੈਂਦਾ ਆਪਾਂ ਉੱਥੇ ਹੀ ਚੈੱਕ ਕਰਾਂਗੇ। ਇਹਨਾਂ ਦੇ ਹਿਸਾਬ ਨਾਲ ਜਿਹੜੀ ਇਹਨਾਂ ਗੱਲ ਕਹੀ ਹੈ, ਉਹ ਤੇ ਇਹਨਾਂ ਕਿਹਾ ਕਿ ਆਪਾਂ ਵੱਧ ਰੇਟ ਦਾ ਦਿੰਦੇ ਆ, ਫਿਰ ਉਸ ਤੋਂ ਬਾਅਦ ਮਿਕਸ ਕਰਕੇ ਮਿਕਸ ਬਣਾਇਆ, ਪਰ ਇਹਨਾਂ ਦੀ ਗੱਲ ਵੱਲ ਨਹੀਂ ਆਪਾਂ ਜਾਣਾ, ਆਪਾਂ ਆਪਣੇ ਹਿਸਾਬ ਨਾਲ ਕੰਮ। ਨਹੀਂ, ਇਹ ਹੁਣ ਲੈਬ ਹੀ ਦੱਸੇਗੀ, ਆਪਾਂ ਇਹਦੇ ਤੇ ਕਮੈਂਟ ਨਹੀਂ ਮੈਂ ਕਰਨਾ ਚਾਹੁੰਦਾ। ਉਹ ਜੋ ਹੁਣ ਰਿਪੋਰਟ ਉੱਤੇ ਕਾਰਵਾਈ ਹੋਊ।